ਬੇਰੀ ਸੇ ਲੜੇ ਹੋ ਹਾ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ ਸ਼ਾਬਾਸ਼ ਅਜੀਤ ਸਿੰਘ ਬਾ ਕਮਾਲ ਲੜਿਓ ਲੜਦੇ ਵੀ ਕਿਉਂ ਨਾ ਤੁਹਾਡੀਆਂ ਰਗਾਂ ਚ ਕਿਸੇ ਆਮ ਇਨਸਾਨ ਦਾ ਲਹੁੰਦਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਲਹੂ ਹੈ ਤੈਨੂੰ ਬਾਣੀ ਕਹਿੰਦੀ ਹੈ ਗੁਰ ਜੈ ਸਾਹ ਨਾਹੀ ਕੋ ਦੇਵ ਜਿਸ ਮਸਤਕ ਪਾਕ ਸੋ ਲਗਾ ਸੇਵ ਗੁਰੂ ਗੋਬਿੰਦ ਸਿੰਘ ਨਾਲੋਂ ਵੱਧ ਕੇ ਕੋਈ ਨਹੀਂ ਹੈ ਵਾਕਮਾਲ ਅੱਲਾ ਯਾਰ ਖਾਂ ਮੁਸਲਮਾਨ ਨੇ ਵਡਿਆਈ ਲਿਖੀ ਹੋਈ ਐ ਅਖਣ ਲੱਗੇ ਐ ਗੁਰੂ ਗੋਬਿੰਦ ਸਿੰਘ ਤੇਰੇ ਵਰਗਾ ਨਾ ਕੋਈ ਹੋਇਆ ਨਾ ਕੋਈ ਇਸ ਰੂਹੇ ਜ਼ਮੀਨ ਤੇ ਹੋ ਸਕਦਾ ਹੈ ਹੋ ਸਕਦਾ ਹੈ